ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਣਾਉਣ ਲੱਗੇ ਹਾਂ ਅਦਰਕ ਦਾ ਅਚਾਰ। ਅੱਧਾ ਕਿਲੋ ਅਦਰਕ ਲਿਆ ਵਾ, ਆ ਚਾਰ ਨਿੰਬੂ ਦਾ ਰਸ ਆ, ਨਿੰਬੂ ਨਿਚੋੜ ਲਏ ਸੀਗੇ, ਤੇ ਨਮਕ, ਵਾਈਟ ਨਮਕ, ਬਲੈਕ ਨਮਕ ਤੇ ਕਾਲੀ ਮਿਰਚ। ਪਹਿਲਾਂ ਆਪਾਂ ਅਦਰਕ ਨੂੰ ਬੋਲ 'ਚ ਪਾ ਲੈਣਾ ਵਾ। ਅੱਧਾ ਕਿਲੋ ਅਦਰਕ ਆ। ਚਾਰ ਨਿੰਬੂ ਸੀਗੇ। ਨਮਕ ਆਪਣੇ ਟੇਸਟ ਦੇ ਮੁਤਾਬਕ ਪਾ ਲੈਣਾ ਵਾ, ਦੋ ਚਮਚ ਤਾਂ ਪੈਣੇ ਪੈਣੇ ਆ, ਬਾਕੀ ਜੇ ਤੁਸੀਂ ਵੱਧ ਘੱਟ ਖਾਂਦੇ ਆ। ਕਾਲੀ ਨੂਣ ਮਿਰਚ ਅੱਧਾ ਚਮਚ। ਹੁਣ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਰਲਾ ਲੈਣਾ ਵਾ। ਅਚਾਰ ਨੂੰ ਜਦੋਂ ਵੀ ਬਣਾਉਣਾ ਵਾ, ਸੁੱਕੇ ਹੱਥਾਂ ਨਹੀਂ ਬਣਾਉਣਾ ਵਾ। ਇਹ ਬਸ ਤਿੰਨ ਦਿਨ ਵਿੱਚ ਰੈਡੀ ਹੋ ਜਾਂਦਾ ਵਾ ਖਾਣ ਵਾਲਾ। ਅਚਾਰ ਆਪਣਾ ਰਲ ਗਿਆ ਵਾ, ਹੁਣ ਇਹਨੂੰ ਬਰਤਨਾਂ ਵਿੱਚ ਪਾ ਲੈਣਾ ਵਾ। ਪਹਿਲਾਂ ਡੱਬੇ ਨੂੰ ਚੰਗੀ ਤਰ੍ਹਾਂ ਧੋ ਕੇ ਗਰਮ ਪਾਣੀ ਦੇ ਨਾਲ, ਫਿਰ ਇਹਨੂੰ ਧੁੱਪ 'ਚ ਸੁਕਾ ਲਿਆ ਸੀਗਾ। ਜਦੋਂ ਵੀ ਅਚਾਰ ਪਾਉਣਾ ਵਾ, ਸੁੱਕੇ ਹੱਥਾਂ ਨਹੀਂ ਪਾਉਣਾ, ਸੁੱਕੇ ਹੱਥਾਂ ਨਹੀਂ ਕੱਢਣਾ ਵਾ। ਹੁਣ ਇਹਨੂੰ ਆਪਾਂ ਡੱਬੇ 'ਚ ਭਰ ਦੇਣਾ ਵਾ ਤੇ ਤਿੰਨ ਦਿਨ ਬਾਅਦ ਬਸ ਅਚਾਰ ਖਾਣ ਵਾਲਾ ਰੈਡੀ ਆ। ਹੁਣ ਆਪਾਂ ਇਹਨੂੰ ਡੱਬੇ 'ਚ ਪਾ ਲੈਣਾ ਵਾ ਤੇ ਰੋਜ਼ ਇਹਨਾਂ ਨੂੰ ਹਿਲਾ ਲੈਣਾ ਵਾ ਅਚਾਰ ਨੂੰ। ਤਿੰਨ ਦਿਨ ਬਾਅਦ ਇਹ ਅਚਾਰ ਰੈਡੀ ਹੋ ਜਾਣਾ ਵਾ ਖਾਣ ਵਾਲਾ। ਜੇ ਤੁਸੀਂ ਨੂਣ ਵੱਧ ਪਾਉਣਾ, ਵੱਧ ਵੀ ਪਾ ਸਕਦੇ ਆ, ਇਹ ਆਪਣੇ ਸਵਾਦ ਦੇ ਮੁਤਾਬਕ ਆ। ਇਹ ਸਰਦੀ ਵਿੱਚ ਅਚਾਰ ਬਹੁਤ ਸਵਾਦ ਲੱਗਦਾ ਵਾ ਸਾਗ ਦੇ ਨਾਲ। ਲਿਆ ਡੱਬੇ ਦੇ ਵਿੱਚ। ਹੁਣ ਇਹਨੂੰ ਤਿੰਨ ਦਿਨ ਇਸ ਤਰ੍ਹਾਂ ਰੱਖਣਾ ਵਾ। ਤਿੰਨ ਦਿਨ ਵਿੱਚ ਦੀ ਇੱਕ ਵਾਰੀ ਇਦਾਂ ਹਿਲਾ ਦੇਣਾ ਵਾ। ਤਿੰਨ ਦਿਨ ਬਾਅਦ ਆਪਣਾ ਅਚਾਰ ਰੈਡੀ ਆ।